ਇੰਨੀ ਵਧੀਆ ਕੁਆਲਿਟੀ ਆ ਬਾਈ, ਨਾ ਤਾਂ ਇਹ ਬੋਰਡ ਥੋਥਾ ਨਿਕਲੇ ਤੇ ਨਾਲੇ ਇਹਦੀ ਐ ਮੰਨ ਕੇ ਚੱਲੋ ਬਾਈ ਦਸ ਤੋਂ ਪੰਜਾਹ ਸਾਲ ਦੀ ਗਾਰੰਟੀ ਹੈਗੀ।
ਅੱਛਾ। ਅੱਛਾ, ਪੱਲਿਆਂ ਦੀ।
ਹਾਂ, ਤੇ ਮੰਨ ਕੇ ਚੱਲੋ ਇੱਕ ਮੌਕੇ ਨੂੰ ਕੁਝ ਹੁੰਦਾ ਤਾਂ ਪੱਲਾ ਸਾਡਾ ਗਾ, ਬਿੱਲ ਪੱਕਾ ਕੱਟ ਕੇ ਦੇਵਾਂਗੇ।
ਠੀਕ ਹੈ, ਠੀਕ ਹੈ,
ਉਹ ਕੰਮ ਨਹੀਂ ਕਰਦੇ ਵੀ ਬਿੱਲ ਕੋਈ ਕੱਟ ਕੇ ਨਹੀਂ ਦੇਣਾ ਜੀ, ਜੇ ਆ ਵੋ ਆ। ਅਗਲਾ ਕਹੇ ਘਰੇ ਬਹਿ ਕੇ ਕਹੀ ਜਾਂਦਾ ਰਹਿੰਦਾ ਵੀ ਇਹ ਖਾਲੀ ਨੇ ਜੀ, ਹਨਾ। ਇਹਦੇ ਉੱਤੇ ਬਾਈ ਆਪਾਂ ਚਾਹੇ ਕੋਈ ਮਰਜ਼ੀ ਪੱਲਾ ਚੱਕ ਲਾ, ਖਾਲੀ ਨਹੀਂ ਹੈਗਾ। ਇਹਨਾਂ ਦਾ ਕੋਈ ਵਜਨ ਵੀ ਨਹੀਂ ਦਿੰਦਾ, ਤੂੰ ਵੀ ਚੜ ਜਾ ਬਾਈ ਅਮਰੀਕ।
ਠੀਕ ਹੈ। ਪੂਰੇ ਹੈਵੀ ਨੇਗੇ।
ਹੈ ਵੀ ਨੇ ਬਾਈ, ਉਹ ਕੰਮ ਨਹੀਂ ਹੈਗਾ ਬਾਈ।
ਕਿਹੜੀ ਲੱਕੜ ਦੇ ਵਿੱਚ ਤਿਆਰ ਹੋਏ?
ਸਿਰੇ ਵਾਲੀ ਆਪਾਂ ਘੱਟ ਤੋਂ ਘੱਟ ਲਾ ਕੇ ਇੱਕ ਸੌ ਪੈਂਤੀ ਰੁਪਏ ਫੁੱਟ ਤੋਂ ਲੈ ਕੇ ਸਟਾਰਟਿੰਗ ਆਪਣੇ ਕੋਲ।
ਇੱਕ ਸੌ ਪੈਂਤੀ ਫੁੱਟ ਸਕੁਅਰ ਫੁੱਟ ਤੋਂ।
ਹਾਂਜੀ, ਜਿਹੜੇ ਪਹਿਲਾਂ ਤੇਰਾਂ ਜਣੇ ਆਉਣਗੇ ਉਹਨਾਂ ਨੂੰ ਇੱਕ ਸੌ ਤੀਹ ਰੁਪਏ ਲਾ ਦੂੰ, ਤੇਰੀ ਵੀਡੀਓ ਦੇਖ ਕੇ ਆਉਣਗੇ।
ਪਹਿਲੇ ਤੇਰਾਂ ਜਣਿਆਂ ਨੂੰ ਇੱਕ ਸੌ ਤੀਹ ਰੁਪਏ ਸਕੁਅਰ ਫੁੱਟ।
ਹਾਂ, ਅਗਲਾ ਅਗਲਾ ਵਿਹਲਾ ਹੋਣਾ ਚਾਹੀਦਾ ਬਾਈ, ਅਸੀਂ ਆਪਦਾ ਕੰਮ ਕਰਨਾ, ਅਗਲੇ ਨੂੰ ਚਾਹ ਪਾਣੀ ਰੋਟੀ ਟੁੱਕ ਸਾਡੇ ਵੱਲੋਂ ਪਿਆ ਕੇ। ਜੇ ਕਿਸੇ ਨੂੰ ਆਪਣੀ ਚੀਜ਼ ਨਾ ਪਸੰਦ ਹੋਵੇ ਬਾਈ ਅਮਰੀਕਾ, ਅਗਲੇ ਨੂੰ ਫ੍ਰੀ ਆਪਾਂ ਉਹ ਦੇਵਾਂਗੇ, ਤੇਲ ਖਰਚਾ ਅਗਲੇ ਦਾ ਮੋੜਾਂਗੇ। ਇਹ ਨਹੀਂ ਹੋਊ ਅਗਲਾ ਆਪਾਂ ਨੂੰ ਇਹ ਕਰੇ ਬਈ ਮੈਂ ਇੱਥੇ ਤੇਲ ਮਚਾ ਕੇ ਆਇਆਂਗਾ।
ਠੀਕ ਹੈ ਬਾਈ।
ਬਾਈ ਇੱਕ ਲੋੜ ਬੰਦਾ ਵਾਸਤੇ ਆਪਣੇ ਕੋਲੇ ਪੰਜਾਹ ਐ ਮੈਨੂੰ ਵੀ ਪੰਜ ਛੇ ਸੌ ਗੇਟ ਪਿਆਗਾ।
ਅੱਛਾ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਦੀ ਵੀਡੀਓ ਜਿਹੜੀ ਸਿੱਧੀ ਫੈਕਟਰੀ ਦੇ ਵਿੱਚੋਂ ਲੈ ਕੇ ਆਏ ਆ, ਰੇਟ ਵੀ ਫੈਕਟਰੀ ਵਾਲੇ ਰਹਿਣਗੇ ਹੋਲਸੇਲ ਰੇਟਾਂ ਤੇ। ਦਰਵਾਜੇ ਹੀ ਦਰਵਾਜੇ, ਦਰਵਾਜ਼ਾ ਹਰ ਕੁਆਲਿਟੀ ਘੈਂਟ ਤੇ ਘੱਟ ਰੇਟ, ਹਰ ਡਿਜ਼ਾਈਨ ਮਿਲ ਜੂਗਾ। ਬਾਈ ਹੈਪੀ ਆਪਣੇ ਨਾਲ ਹੈ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਭਰਾ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਬਾਬਾ ਪੂਰਾ ਇੱਕ ਨੰਬਰ ਬਾਈ।
ਕਿਵੇਂ ਚੱਲ ਰਿਹਾ ਕੰਮ ਕਾਰ? ਤੇ ਆਪਾਂ ਕਰਦੇ ਹਾਂ ਗੱਲ ਦਰਵਾਜ਼ਿਆਂ ਦੀ ਵੀਰੇ।
ਹਾਂਜੀ ਬਾਈ,
ਦਰਵਾਜ਼ੇ ਕਿਹੜੀ ਕਿਹੜੀ ਮਤਲਬ ਆਪਣੇ ਕੋਲੇ ਲੱਕੜ ਦੇ ਵਿੱਚ ਮਿਲ ਜਾਣਗੇ?
ਆਪਣੇ ਕੋਲ ਸਾਗਵਾਨ ਟਾਹਲੀ ਬਾਈ, ਰਸ਼ੀਅਨ ਕੈਲ, ਕੈਨੇਡਾ ਕੈਲ, ਜਿਹੜੀ ਵੀ ਅਗਲੇ ਨੂੰ ਚਾਹੀਦੀ ਆ ਬਾਈ ਉਹ ਚੀਜ਼ ਲਾ ਕੇ ਦੇ ਦਾਂਗੇ। ਜਿਹੜੀ ਕੁਆਲਿਟੀ ਕਹਿੰਦਾ ਅਗਲਾ ਉਹ ਕੁਆਲਿਟੀ ਲਾ ਕੇ ਦੇ ਦਾਂਗੇ, ਉਹੀ ਜਿਹੀ ਚੀਜ਼ ਦਾ ਰੇਟ ਹੋ ਜੂ
ਹੂੰ ਜੇ ਆਪਾਂ ਸਿਰਾ ਕੁਆਲਿਟੀ ਦੀ ਗੱਲ ਕਰੀਏ ਜਿਹੜਾ ਹੁਣ ਚੱਲ ਰਿਹਾ ਹੈਗਾ
ਬਾਈ। ਸਿਰੇ ਵਾਲੀ ਆਪਾਂ ਘੱਟ ਤੋਂ ਘੱਟ ਲਾ ਕੇ ਇੱਕ ਸੌ ਪੈਂਤੀ ਰੁਪਏ ਫੁੱਟ ਤੋਂ ਲੈ ਕੇ ਸਟਾਰਟਿੰਗ ਆਪਣੇ ਕੋਲ।
ਇੱਕ ਸੌ ਪੈਂਤੀ ਫੁੱਟ ਸਕੁਅਰ ਫੁੱਟ ਤੋਂ।
ਹਾਂਜੀ, ਉਦੋਂ ਬਾਅਦ ਕਿੰਨਾ ਮਰਜ਼ੀ ਵੱਧ ਕੇ ਵਾਲੀ ਵੱਧ ਤੋਂ ਵੱਧ ਲੈ ਲੈ, ਘੱਟ ਤੋਂ ਘੱਟ ਵਾਲੀ ਵੀ ਪਈ ਆ।
ਠੀਕ ਹੈ। ਹੂੰ ਠੀਕ ਹੈ ਵੀਰੇ, ਆਪਾਂ ਦਿਖਾਈਏ ਪੱਲੇ ਕਿਹੜੇ, ਕਿੱਥੋਂ ਸ਼ੁਰੂਆਤ ਕਰਨੀ ਹੈ, ਦਿਖਾ ਪੱਲਿਆਂ ਦੀ ਫਿਰ।
ਹਾਂ ਹਾਂ ਬਾਈ ਦਿਖਾਓ। ਆਹ ਇੱਕ ਸੌ ਪੈਂਤੀ ਰੁਪਈਆਂ ਤੋਂ ਸਟਾਰਟਿੰਗ ਨੇ ਬਾਈ।
ਇੱਕ ਸੌ ਪੈਂਤੀ ਰੁਪਏ,
ਹਾਂ, ਇੱਕ ਸੌ ਪੈਂਤੀ ਰੁਪਈਆਂ ਤੋਂ ਸਟਾਰਟਿੰਗ ਨੇ। ਜਿਹੜੇ ਪਹਿਲਾਂ ਤੇਰਾਂ ਜਣੇ ਆਉਣਗੇ ਉਹਨਾਂ ਨੂੰ ਇੱਕ ਸੌ ਤੀਹ ਰੁਪਏ ਲਾ ਦੂੰ, ਤੇਰੀ ਵੀਡੀਓ ਦੇਖ ਕੇ ਆਉਣਗੇ।
ਪਹਿਲੇ ਤੇਰਾਂ ਜਣਿਆਂ ਨੂੰ ਇੱਕ ਸੌ ਤੀਹ ਰੁਪਏ ਸਕੁਅਰ ਫੁੱਟ।
ਹਾਂ, ਪਹਿਲੇ ਤੇਰਾਂ ਜਣਿਆਂ ਨੂੰ, ਚੌਦਵੇਂ ਨੂੰ ਨਹੀਂ ਲਾਉਂਦਾ।
ਠੀਕ ਹੈ, ਠੀਕ ਹੈ।
ਹਾਂ,
ਤੇ ਦੱਸੀ ਮੜੀ ਇਹਨਾਂ ਦੀ ਕੁਆਲਿਟੀ ਕਿਹੜੀ ਕਿਹੜੀ ਕੀ ਹੈ?
ਇਹਨਾਂ ਦੀ ਇੰਨੀ ਵਧੀਆ ਕੁਆਲਿਟੀ ਆ ਬਾਈ, ਨਾ ਤਾਂ ਇਹ ਬੋਰਡ ਥੋਥਾ ਨਿਕਲੇ ਤੇ ਨਾਲੇ ਇਹਦੀ ਐ ਮੰਨ ਕੇ ਚੱਲੋ ਬਾਈ ਦਸ ਤੋਂ ਪੰਜਾਹ ਸਾਲ ਦੀ ਗਾਰੰਟੀ ਹੈਗੀ।
ਅੱਛਾ ਅੱਛਾ, ਪੱਲਿਆਂ ਦੀ।
ਹਾਂ, ਤੇ ਮੰਨ ਕੇ ਚੱਲੋ ਇੱਕ ਮੌਕੇ ਨੂੰ ਕੁਝ ਹੁੰਦਾ ਤਾਂ ਪੱਲਾ ਸਾਡਾ ਗਾ, ਬਿੱਲ ਪੱਕਾ ਕੱਟ ਕੇ ਦੇਵਾਂਗੇ।
ਠੀਕ ਹੈ, ਠੀਕ ਹੈ।
ਉਹ ਕੰਮ ਨਹੀਂ ਕਰਦੇ ਵੀ ਬਿੱਲ ਕੋਈ ਕੱਟ ਕੇ ਨਹੀਂ ਦੇਣਾ ਜੀ, ਜੇ ਆ ਵੋ ਆ। ਅਗਲਾ ਕਹੇ ਘਰੇ ਬਹਿ ਕੇ ਕਹੀ ਜਾਂਦਾ ਰਹਿੰਦਾ ਵੀ ਇਹ ਖਾਲੀ ਨੇ ਜੀ, ਹਨਾ। ਇਹਦੇ ਉੱਤੇ ਬਾਈ ਆਪਾਂ ਚਾਹੇ ਕੋਈ ਮਰਜ਼ੀ ਪੱਲਾ ਚੱਕ ਲਾ, ਖਾਲੀ ਨਹੀਂ ਹੈਗਾ।
ਇਹਨਾਂ ਦਾ ਕੋਈ ਵਜਨ ਵੀ ਨਹੀਂ ਹੁੰਦਾ, ਤੂੰ ਵੀ ਚੜ੍ਹ ਜਾ ਬਾਈ ਅਮਰੀਕ।
ਠੀਕ ਹੈ, ਪੂਰੇ ਹੈਵੀ ਨੇਗੇ।
ਹੈ ਵੀ ਨੇ ਬਾਈ, ਉਹ ਕੰਮ ਨਹੀਂ ਹੈਗਾ।
ਕਿਹੜੀ ਲੱਕੜ ਦੇ ਵਿੱਚ ਤਿਆਰ ਹੋਏ ਹੋਏ ਇਹ?
ਇਹ ਫਲੱਸ਼ ਡੋਰ ਗੇਟ ਹੁੰਦੇ ਨੇ ਬਾਈ।
ਹੂੰ
ਅਗਲਾ ਇਹ ਕਹਿੰਦਾ ਇਹ ਖਾਲੀ ਨੇ, ਇਹ ਖਾਲੀ ਖੂਲੀ ਕੋਈ ਨਹੀਂ ਬਾਈ, ਚਾਹੇ ਦਸ ਜਣੇ ਚੜਾ ਕੇ ਆਪਦਾ ਆਪਣੇ ਕੋਲੇ ਟੁੱਟ ਜੂ ਤਾਂ ਆਪਣਾ ਗਾ, ਅਗਲੇ ਦਾ ਕੁਝ ਨਹੀਂ ਹੈਗਾ ਇਹ 'ਚ।
ਹੂੰ ਡਿਜ਼ਾਈਨ ਵੀ ਹਰ ਤਰ੍ਹਾਂ ਦਾ ਮਿਲ ਜੂਗਾ।
ਜਿਹੜਾ ਮਰਜ਼ੀ ਬਾਈ ਅਗਲਾ ਕਹਦੇ, ਚਾਹੇ ਨੈੱਟ ਤੋਂ ਕੱਢ ਕੇ ਲੈ ਆਵੇ, ਉਹ ਚੀਜ਼ ਆਪਦੀ ਲੈ ਕੇ ਆ ਜੇ ਸਾਡੇ ਕੋਲੇ। ਆਹ ਪਈ ਆ ਸਾਗਮਾਨ ਬਾਈ, ਆਹ ਸਾਰੇ ਸਾਗਮਾਨ ਦੇ ਨੇ ਬਾਈ।
ਅੱਛਾ, ਠੀਕ ਹੈ। ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਸਾਢੇ ਪੰਜ ਸੌ ਰੁਪਏ ਫੁੱਟ ਤੋਂ ਲੈ ਕੇ ਸਟਾਰਟਿੰਗ ਆ ਬਾਈ।
ਸਾਢੇ ਪੰਜ ਸੌ ਫੁੱਟ।
ਹਾਂ,
ਠੀਕ ਹੈ, ਇਹ ਵੀ ਪੂਰਾ ਹੈਵੀ ਡਿਊਟੀ ਦੇ ਵਿੱਚ ਤਿਆਰ ਹੈ।
ਪੂਰਾ ਹੈਵੀ ਆ ਬਾਈ, ਇਹਦਾ ਦੋ ਜਣਿਆਂ ਤੋਂ ਵੀ ਨਹੀਂ ਹਿਲਦੇ ਬਾਈ।
ਠੀਕ ਹੈ, ਠੀਕ ਹੈ। ਤੇ ਆਹ ਜਾਲੀ ਵਗੈਰਾ
ਇਹ ਬਾਈ ਜਾਲੀ ਵਗੈਰਾ ਲਾ ਕੇ ਸਾਰਾ ਕੁਛ ਏ ਤੋਂ ਲੈ ਕੇ ਜ਼ੈਡ ਤੱਕ ਓਕੇ ਕਰਕੇ ਦੇ ਦਾਂਗੇ ਬਾਈ, ਅਗਲਾ ਪੈਸੇ ਲਾਉਣ ਵਾਲਾ ਚਾਹੀਦਾ।
ਫਿਟਿੰਗ ਕਰਕੇ ਪੂਰੀ ਓਕੇ। ਹਾਂ, ਠੀਕ ਹੈ। ਤੇ ਇੱਧਰ ਮਾਲ
ਆਹ ਪਿਆ ਬਾਈ ਮੇਨ ਦਰਵਾਜ਼ੇ ਜਿਹੜੇ ਕਢਾਈ ਕਢੂਈ ਕਰੀ ਵਾਲੇ ਨੇ।
ਆਇਆ ਵੀ, ਇੱਧਰ ਦਿਖਾ ਦਰਵਾਜ਼ੇ।
ਹਾਂ,
ਅੱਛਾ, ਇਹ ਕਿਹੜੀ ਲੱਕੜ ਦੇ ਤਿਆਰ ਹੋਏ ਪਏ ਬਾਈ?
ਇਹ ਬਾਈ ਐਚ ਡੀ ਐਮ ਆਰ ਦੇ ਨੇ।
ਹਾਂ,
ਆਹ ਰਸ਼ੀਅਨ ਕੈਲ ਚ ਹੋਇਆਗਾ, ਆਹ ਕੈਲ ਚ ਹੋਇਆ ਬਾਈ, ਆਹ ਡੀਕੋ ਪੇਂਟ ਚ ਐਚ ਡੀ ਐਮ ਆਰ ਚ, ਆਹ ਸਾਗਮਾਨ ਚ ਆ ਬਾਈ, ਆਹ ਫੇਰ ਸਾਗਮਾਨ ਵਾਲਾ ਗਿਆ।
ਠੀਕ ਹੈ, ਠੀਕ ਹੈ ਬਾਈ। ਹੂੰ ਠੀਕ ਹੈ ਬਾਈ। ਤੇ ਇਹਨਾਂ ਦਾ ਕੀ ਰੇਟ ਰਹੂਗਾ?
ਇਹਨਾਂ ਦਾ ਬਾਈ ਪਾਲਸ ਕਰਕੇ ਸਾਢੇ ਅੱਠ ਸੌ ਰੁਪਏ ਫੁੱਟ।
ਠੀਕ ਹੈ ਬਾਈ। ਤੇ ਮੇਨ ਲੋਕੇਸ਼ਨ ਵੀਰੇ ਹੈਪੀ ਕੀ ਰਹੂਗੀ?
ਆਪਣਾ ਪਿੰਡ ਬਾਈ ਜੋਗਾ, ਇਹ ਮਾਨਸਾ ਜ਼ਿਲ੍ਹੇ ਦਾ ਪਿੰਡ ਹੈਗਾ, ਝੱਬਲ ਰੋਡ ਤੇ ਫੈਕਟਰੀ ਆ
ਹੂੰ ਠੀਕ ਹੈ। ਤੇ ਬੁਕਿੰਗ ਕਿੰਨੇ ਦਿਨਾਂ ਪਹਿਲਾਂ ਕਰਵਾਉਣੀ ਪਊਗੀ?
ਬਾਈ। ਇੱਕ ਹਫ਼ਤੇ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਲੱਗਦਾ ਆਪਣੇ ਕੋਲੇ ਟਾਈਮ।
ਠੀਕ ਹੈ ਬਾਈ।
ਹਾਂ,
ਤੇ ਕੰਟੈਕਟ ਨੰਬਰ ਕੀ ਰਹੂਗਾ?
ਸਤਾਸੀ ਦੋ ਉਣਾਨਵੇਂ ਇਕਾਨਵੇਂ ਤਿੰਨ ਸੌ ਸੱਠ ਬਾਈ।
ਠੀਕ ਹੈ, ਇਹ ਨੰਬਰ 'ਤੇ ਸੰਪਰਕ ਕਰਨਾ ਪਊਗਾ।
ਹਾਂਜੀ,
ਤੇ ਵੀਡੀਓ ਸ਼ੇਅਰ ਕਰਨ ਵਾਲੇ ਖਾਤਰ ਕੀ ਰੱਖਿਆ ਫਿਰ?
ਵੀਡੀਓ ਸ਼ੇਅਰ ਕਰਨ ਵਾਸਤੇ ਬਾਈ ਆਹ ਲੈ ਚੱਕ, ਤੂੰ ਆਪ ਹੀ ਦੇ ਦੇ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨਾਂ ਨੂੰ ਦੋ ਹਜ਼ਾਰ ਰੁਪਇਆ ਨਗਦ।
ਹਾਂ, ਨਗਦ ਬਾਈ।
ਪੰਜਾਹ ਗਰੁੱਪਾਂ 'ਚ ਘੱਟੋ ਘੱਟ ਸ਼ੇਅਰ ਹੋਣੀ ਚਾਹੀਦੀ ਤੇ ਬਾਈ ਨੂੰ ਸਕਰੀਨਸ਼ਾਟ ਪਾ ਦਿਓ। ਤੇ ਬਾਕੀ ਬਾਈ ਡਿਜ਼ਾਈਨ ਹਰ ਤਰ੍ਹਾਂ ਦਾ ਮਿਲ ਜੂ, ਹਰ ਤਰ੍ਹਾਂ ਦੀ ਲੱਕੜ ਦੇ ਵਿੱਚ ਦਰਵਾਜ਼ਾ ਜਿਹੜਾ ਤਿਆਰ ਆ ਬਾਈ ਕੋਲੇ। ਜੇ ਰੇਟਾਂ ਦੀ ਗੱਲ ਕਰੀਏ, ਫੈਕਟਰੀ ਵਾਲੇ ਸਿੱਧੇ ਰੇਟ ਤੁਹਾਨੂੰ ਮਿਲਣਗੇ। ਸੋ ਵੀਡੀਓ ਨੂੰ ਸ਼ੇਅਰ ਕਰਕੇ ਪੇਜ ਫੋਲੋ ਕਰਕੇ ਆ ਜਿਓ ਬਾਈ ਹੈਪੀ ਕੋਲੇ। ਹੈਪੀ, ਹੋਰ ਕੋਈ ਗੱਲਬਾਤ?
ਹੋਰ ਗੱਲਬਾਤ ਬਾਈ ਸਿਰਾ, ਅਗਲੇ ਨੂੰ ਅਗਲਾ ਅਗਲਾ ਵਿਹਲਾ ਹੋਣਾ ਚਾਹੀਦਾ ਬਾਈ। ਅਸੀਂ ਆਪਦਾ ਕੰਮ ਕਰਨਾ, ਅਗਲੇ ਨੂੰ ਚਾਹ ਪਾਣੀ ਰੋਟੀ ਟੁੱਕ ਸਾਡੇ ਵੱਲੋਂ ਪਿਆ ਕੇ। ਜੇ ਕਿਸੇ ਨੂੰ ਆਪਣੀ ਚੀਜ਼ ਨਾ ਪਸੰਦ ਹੋਵੇ ਬਾਈ ਅਮਰੀਕਾ, ਅਗਲੇ ਨੂੰ ਫ੍ਰੀ ਆਪਾਂ ਉਹ ਦੇਵਾਂਗੇ, ਤੇਲ ਖਰਚਾ ਅਗਲੇ ਦਾ ਮੋੜਾਂਗੇ।
ਹੂੰ
ਇਹ ਨਹੀਂ ਹੋਊ ਅਗਲਾ ਆਪਾਂ ਨੂੰ ਇਹ ਕਰੇ ਬਈ ਮੈਂ ਤੇਲ ਮਚਾ ਕੇ ਆਇਆਂਗਾ ਬਾਈ।
ਠੀਕ ਹੈ ਬਾਈ। ਹੂੰ
ਇੱਕ ਲੋੜ ਬੰਦਾ ਵਾਸਤੇ ਆਪਣੇ ਕੋਲੇ ਪੰਜਾਹ ਐ ਮੈਨੂੰ ਵੀ ਪੰਜ ਛੇ ਸੌ ਗੇਟ ਪਿਆਗਾ ਵੀ ਉਹ ਤੇ ਮਾੜੀ ਮੋਟੀ ਸਕ੍ਰੈਚ ਪਏ ਹੋਏ ਨੇ ਵੀ ਇੱਥੇ ਥੱਲੇ ਥੁੱਲੇ ਆਏ ਹੋਏ ਨੇ ਨਾ ਆਪਣੇ ਗੇਟ।
ਅੱਛਾ ਬਾਈ, ਸਮਝ ਗਿਆ। ਹੂੰ ਹੂੰ
ਜੇ ਉਹ ਲਾਊਡ ਬੰਦਾ ਨੇ ਲੈਣੇ ਨੇ ਬਾਈ, ਉਹ ਘੱਟ ਤੋਂ ਘੱਟ ਲਾ ਕੇ ਮੌਕੇ ਤੇ ਮੰਨ ਕੇ ਚੱਲੋ ਰੇਟ ਹੋ ਜੂ ਉਹਦਾ।
ਠੀਕ ਹੈ,
ਉਹ ਬੰਦਾ ਫੋਨ ਨਾ ਕਰੇ ਪਰ ਵੀ ਐ ਵੀ ਫੋਨ ਕਰਕੇ ਆਵੇ ਨਾ।
ਸਮਝ ਗਿਆ।
ਹਾਂ
ਉਹ ਤਾਂ ਜਮੇ ਬਾਈ ਨਾ ਮਾਤਰ ਦੇ ਰੇਟ ਦੇ ਵਿੱਚ ਹੀ ਦਿੱਤਾ ਜਾਊਗਾ।
ਹਾਂ ਬਾਈ, ਉਹ ਜੇ ਘੱਟ ਵੱਧ ਕਰਕੇ ਦੇ ਦੂੰਗਾ ਉਹਨਾਂ ਨੂੰ ਵੀ ਚਲੋ ਬਾਈ ਵਿਚਾਰਿਆਂ ਮੂਹਰੇ ਜੀਰੀ ਜੂਰੀ ਦਾ ਟਾਈਮ ਆਉਂਦਾ, ਅਗਲੇ ਨੇ ਜੀਰੀ ਜੂਰੀ ਲਾਉਣੀ ਹੁੰਦੀ ਆ ਯਾਰ।
ਠੀਕ ਹੈ ਬਾਈ। ਹਾਂਜੀ ਬਾਈ, ਹਾਂਜੀ ਬਾਈ। ਤੇ ਧੰਨਵਾਦ ਦੋਸਤੋ।